ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ 'ਚ ਤੇ ਆਪਾਂ ਤੁਹਾਡਾ welcome ਕਰਦੇ ਹਾਂ ਰਸ਼ੀਆ ਦੇ ਵਿੱਚ। ਤੇ ਬਹੁਤ ਮਤਲਬ ਸਫ਼ਰ ਥੋੜ੍ਹਾ ਜਿਹਾ ਔਖਾ ਸੀਗਾ ਤੇ ਲੰਬੀਆਂ ਸੀਗੀਆਂ ਹਨਾ ਫਲਾਈਟਾਂ, ਕਿਉਂਕਿ ਮਿਲ ਨਹੀਂ ਸੀ ਰਹੀ ਅਰਜੈਂਟ ਬੇਸਿਸ ਤੇ, ਤੁਹਾਨੂੰ ਪਤਾ ਚੀਜ਼ਾਂ ਐਵੇਂ ਹੁੰਦੀਆਂ ਨੇ। ਸੋ ਆਪਾਂ ਰਾਤ ਲੈਂਡ ਕਰ ਗਏ ਸੀਗੇ ਤੇ ਅੱਜ ਇੱਕ ਨਵਾਂ ਦਿਨ, ਨਵੀਂ ਸਵੇਰ, ਤੇ ਰਾਤ ਦੇ ਅਸੀਂ ਟ੍ਰੇਨ ਸਟੇਸ਼ਨ ਤੇ ਹੀ ਸੁੱਤੇ ਪਏ ਆ ਹਨਾ। ਤੇ ਬਾਈ ਆ ਪਿਆ ਮੇਰਾ ਇਕੱਲਾ ਬੈਗ ਆ ਤੇ ਆ ਆਏ ਸੀਗੇ। ਤੇ ਬਾਈ ਟ੍ਰੇਨ ਆ ਥੋੜ੍ਹੀ ਦੇਰ ਨੂੰ ਹਨਾ, ਸਵੇਰ ਦੇ ਮਤਲਬ ਦਸ ਪੰਤਾਲੀ ਹੋਏ ਆ ਤੇ ਗਿਆਰਾਂ ਅੱਠ ਤੇ ਟ੍ਰੇਨ ਆ ਜਾਣੀ ਆ ਟਰੈਕ ਨੰਬਰ ਚਾਰ ਤੇ। ਤੇ ਅੱਜ ਦਾ ਇਹ ਆਪਣਾ ਜਿਹੜਾ ਵਲੌਗ ਹੈਗਾ ਇਹ Moscow to Saint Petersburg in luxury train. ਆਪਾਂ ਦੇਖਾਂਗੇ ਵੀ ਜਿੰਨਾ ਰਸ਼ੀਆ ਦੀਆਂ ਟ੍ਰੇਨਾਂ ਬਾਰੇ ਸੁਣਿਆ ਵਾ ਵੀ ਲਗਜ਼ੀਰੀਅਸ ਹੁੰਦੀ ਆ, ਵਧੀਆ, ਬਹੁਤ ਵਧੀਆ ਐਕਸਪੀਰੀਅੰਸ ਹੁੰਦਾ, ਵੀ ਉਨੀਆਂ ਚੱਜ ਦੀਆਂ ਹੈਗੀਆਂ ਕਿ ਨਹੀਂ ਹੈਗੀਆਂ। ਸੋ ਇਹ ਆਪਾਂ ਦੇਖਾਂਗੇ, ਤੁਹਾਨੂੰ ਰਿਵਿਊ ਦਵਾਂਗੇ ਤੇ ਲਵਾਂਗੇ ਨਜ਼ਾਰੇ। ਮੇਰੇ ਨਾਲ ਨਾਲ ਤੁਸੀਂ ਵੀ ਘੁੰਮਣਾ। ਸੋ ਜੇ ਦੁਨੀਆ ਘੁੰਮਣੀ ਚਾਹੁੰਦੇ ਹੋ ਤਾਂ ਮੈਨੂੰ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਮੈਨੂੰ ਕਰ ਲਓ ਇੰਸਟਾਗ੍ਰਾਮ ਤੇ ਫੋਲੋ indervlogs one. ਤੇ ਮਿਲਦੇ ਆ ਤੁਹਾਨੂੰ ਅਗਲੇ ਸ਼ਾਟ ਦੇ ਵਿੱਚ ਟ੍ਰੇਨ ਤੇ ਕੋਲ ਜਾ ਕੇ ਜਾਂ ਟਰੈਕ ਦੇ ਉੱਤੇ ਜਾ ਕੇ। ਧੰਨਵਾਦ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸੋ ਆਪਾਂ ਜਾ ਰਹੇ ਆ ਇਸ ਟਾਈਮ ਟਰੈਕ ਦੇ ਉੱਤੇ। ਬਾਈ ਇਹਨਾਂ ਦੇ ਟ੍ਰੇਨ ਸਟੇਸ਼ਨ ਵੀ ਇੱਦਾਂ ਬਣੇ ਹੋਏ ਆ ਜਿੱਦਾਂ ਕਿ ਹਨਾ ਪੂਰਾ ਲਗਜ਼ੀਰੀਅਸ ਏਅਰਪੋਰਟ ਵਗੈਰਾ ਹੁੰਦਾ, ਤੇ ਬਾਹਲੇ ਸੋਹਣੇ ਆ। ਤੇ ਬਾਈ ਬਹੁਤ ਵਧੀਆ ਐਕਸਪੀਰੀਅੰਸ ਆ, ਪਰ ਠੰਡ ਸਾਲੀ ਬਹੁਤ ਆ। ਉਹ ਦੇਖੋ ਸਾਹਮਣੇ ਸਨੋ 'ਚ ਟ੍ਰੇਨ, ਆਏ ਹਾਏ ਹਾਏ ਮਿੱਤਰਾਂ ਨਜ਼ਾਰੇ ਆਉਣਗੇ ਅੱਜ, ਪਰ ਨਜ਼ਾਰੇ ਜਾਣਗੇ। ਸੋ ਬਸ ਜੇ ਇੱਥੇ ਘੁੰਮਣਾ ਤਾਂ ਬਈ ਤੁਹਾਨੂੰ ਪਹਿਲੀ ਗੱਲ ਤਾਂ ਜੇ ਰਸ਼ੀਅਨ ਸਿੱਖ ਸਕਦੇ ਹੋ ਤਾਂ ਬਹੁਤ ਵੱਡੀ ਗੱਲ ਆ, ਕਿਉਂਕਿ ਬਹੁਤ ਕੰਮ ਆਉਂਦੀ ਆ ਹਨਾ। ਤੇ ਆਪਾਂ ਦੇਖਾਂਗੇ ਹੁਣ ਜਾਵਾਂਗੇ ਟਰੈਕ ਦੇ ਉੱਤੇ ਤੇ ਆ ਚੱਲੇ। ਸੋ ਬਾਈ ਆਪਾਂ ਅੰਦਰ ਆ ਗਏ ਤੇ ਇੱਥੇ ਤੁਸੀਂ ਮੰਨੋਗੇ ਹੀਟਰ ਚੱਲ ਰਿਹਾ ਪੂਰਾ ਤੇ ਵਧੀਆ ਵਾ ਇੱਥੇ। ਆ ਟਰੈਕਸ ਨੇ, ਇਹਦੇ ਉੱਤੇ ਸਨੋ ਪਈ ਹੋਈ ਤੇ ਬਹੁਤ ਵਧੀਆ ਨੇ। ਤੇ ਆਪਾਂ ਆਹ ਦੇਖੋ ਬਾਈ ਆ ਸੋਵੀਅਤ ਟਾਈਮ ਦੇ ਬਣਾਏ ਹੋਏ ਆ ਸਾਰੇ। ਐਕਸਪੀਰੀਅੰਸ ਆ ਮੇਰਾ। ਤੇ ਇਧਰੋਂ ਚੱਲ, ਇਧਰੋਂ ਚੱਲੀਏ।
ਚੱਲ ਕੋਈ ਨਹੀਂ, ਇੱਧਰੋਂ ਚੱਲਦੇ ਆ। ਉਹ ਦੇਖੀ
ਭਰਾਵਾ, ਮੈਂ ਉਹ
ਮਿੱਤਰੋ, ਆ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਇਹ ਬਾਈ ਲਿਫਟ ਆ ਇੱਥੋਂ ਦੀ।
ਵਨ।
ਹਾਂ, ਸੋ ਇਹ ਵੀਰੇ ਲਿਫਟ ਆ ਤੇ ਮੇਰੇ ਨਾਲ ਦਾ ਮੁੰਡਾ ਕਹਿੰਦਾ ਆਪਾਂ ਲੈਫਟ 'ਚ ਜਾਣਾ, ਲੈਫਟ 'ਚ। ਤੇ ਦੇਖਦੇ ਆ ਬਾਈ ਬਾਹਰ ਜਾ ਕੇ। ਓ ਮਾਈ ਗॉड, ਪਹੁੰਚ ਗਏ ਮਿੱਤਰ, ਪਹੁੰਚ ਗਏ। ਠੰਡ ਬਹੁਤ ਹੋਊਗੀ ਇੱਥੇ ਬਾਹਰ ਮੈਨੂੰ ਲੱਗ ਰਿਹਾ ਮਿੱਤਰੋ, ਲਿਟਰਲੀ ਠੰਡ ਤਾਂ ਵਾਕਈ ਬਹੁਤ ਆ ਇੱਥੇ। ਸੋ ਆਪਾਂ ਪਹੁੰਚ ਚੁੱਕੇ ਆ ਤੇ ਤਾਂ ਕਿ ਵਧੀਆ ਵਾ ਇੱਥੇ, ਮਤਲਬ ਸਿਸਟਮ ਠੀਕ ਆ। ਸੋ ਚਾਰ ਨੰਬਰ ਆਪਣੀ ਟ੍ਰੇਨ ਆਉਣੀ ਹੈ ਚਾਰ ਨੰਬਰ ਪਲੇਟਫਾਰਮ ਤੇ। ਸੋ ਦੇਖ ਸਕਦੇ ਹੋ ਤੇ ਵਾਹ ਜੀ ਵਾਹ ਬਾਈ ਯਾਰ, ਬਾਈ ਇੰਡੀਆ ਨਾਲੋਂ ਤਾਂ ਕਿਤੇ ਐਡਵਾਂਸਡ ਨੇ ਹਨਾ ਇਹ ਜਿਹੜੀਆਂ ਕੰਟਰੀਜ਼ ਨੇ। ਤੁਸੀਂ ਦੇਖ, ਬਰਫ਼ ਪੈਂਦੀ ਆ ਫੇਰ ਵੀ ਆ ਚੈੱਕ ਕਰੋ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਵਾ। ਤੇ ਹਾਂਜੀ ਮਿੱਤਰੋ, ਤੇ ਟਰੈਕ ਵਿੱਚ ਕਾਲ ਆ ਗਈ ਸੀ, ਦੇਖ ਸਕਦੇ ਹੋ ਤੁਸੀਂ। ਆਪਾਂ ਉਹ ਉੱਥੇ ਉੱਪਰ ਸੀਗੇ ਸਾਹਮਣੇ ਤੇ ਉੱਥੋਂ ਆ ਦੇਖੋ ਇੱਥੋਂ ਆਏ ਆ। ਸੋ ਇਹ ਦੇਸ਼ ਤਰੱਕੀ ਦੇ ਵਿੱਚ ਤਾਂ ਨੇ ਕਿਉਂਕਿ ਇੱਥੇ ਦੇ ਲੋਕ ਸਪੋਰਟ ਕਰਦੇ ਨੇ ਹਨਾ। ਤੇ ਗੱਲ ਇਹ ਹੈ ਕਿ ਆਪਣੇ ਵਾਲੇ ਤਾਂ ਲੱਤਾਂ ਖਿੱਚਣੋਂ ਹੀ ਨਹੀਂ ਹਟਦੇ ਹੈਗੇ, ਸੋ ਇਹਨਾਂ ਨੇ ਤਰੱਕੀ ਤਾਂ ਕੀ ਕਰਨੀ ਆ। ਸੋ ਆਏ ਹਾਏ ਹਾਏ ਯਾਰ, ਧੁੱਪ ਬਹੁਤ ਸੋਹਣੀ ਹੈ ਯਾਰ ਇੱਥੇ ਦੀ ਵੀ, ਮਤਲਬ ਬਰਫ਼ ਦੇ ਵਿੱਚ ਨਾ ਧੁੱਪ ਦਾ ਬਹੁਤ ਨਜ਼ਾਰਾ ਵਾ, ਬਹੁਤ ਸੋਹਣਾ ਵਾ। ਤੇ ਤੁਸੀਂ ਵਿਊ ਚੈੱਕ ਕਰੋ, ਦਿਲ ਹੀ ਬਹੁਤ ਖੁਸ਼ ਹੋ ਰਿਹਾ ਹੈ ਵਿਊ ਦੇਖ ਕੇ। ਮਤਲਬ ਜੇ ਇੱਥੇ ਇਹ ਵਿਊਜ਼ ਨੇ ਤਾਂ ਅੱਗੇ ਕਿੰਨੇ ਸੋਹਣੇ ਸੋਹਣੇ ਵਿਊਜ਼ ਹੋਣੇ ਆ ਤੇ ਵਧੀਆ ਨੇ ਹਨਾ।
Да вообще какую-то херню сделали.
ਸੋ ਬਾਈ ਹਾਂ, ਮੈਂ ਦੱਸ ਰਿਹਾ ਸੀਗਾ ਵੀ ਜੇ ਤੁਸੀਂ ਇੱਥੇ ਘੁੰਮਣਾ ਤਾਂ ਮਤਲਬ ਬਹੁ ਵਰਲਡ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਮੋਸਟਲੀ ਰਸ਼ੀਅਨ, ਫਰੈਂਚ, ਸਪੈਨਿਸ਼ ਅਤੇ ਇੰਗਲਿਸ਼ ਹੀ ਬੋਲੀ ਜਾਂਦੀ ਆ। ਤਿੰਨ ਚਾਰ ਲੈਂਗੁਏਜਸ ਨੇ। ਮਤਲਬ ਜੇ ਇੱਧਰ ਤੁਸੀਂ ਏਸ਼ੀਆ ਦੀਆਂ ਕੰਟਰੀਜ਼ ਦੇ ਵਿੱਚ ਘੁੰਮਣਾ ਤਾਂ ਤੁਹਾਨੂੰ ਰਸ਼ੀਅਨ ਆਉਣੀ ਬਹੁਤ ਜ਼ਰੂਰੀ ਆ। ਸੋ ਜਦੋਂ ਮੇਰਾ ਪਿਛਲਾ ਐਕਸਪੀਰੀਅੰਸ ਸੀ, ਉੱਥੇ ਵੀ ਮੋਸਟਲੀ ਲੋਕਾਂ ਨੂੰ ਰਸ਼ੀਅਨ ਹੀ ਆਉਂਦੀ ਸੀ। ਸੋ ਸਿੱਖੋ ਭਾਈ ਜੇ ਘੁੰਮਣਾ ਤਾਂ। ਵੈਸੇ ਮੈਨੂੰ ਨਹੀਂ ਆਉਂਦੀ ਪਰ ਮੈਂ ਫਿਰ ਵੀ ਘੁੰਮ ਰਿਹਾ। ਸੋ ਗੱਲ ਇਹ ਆ ਕਿ ਜਿਹੜਾ ਬੰਦਾ ਹਰ ਸਿਚੁਏਸ਼ਨ 'ਚ ਐਡਜਸਟ ਕਰ ਸਕਦਾ ਨਾ, ਉਹ ਕੁਝ ਵੀ ਕਰ ਸਕਦਾ ਬਾਈ ਜ਼ਿੰਦਗੀ ਦੇ ਵਿੱਚ। ਸੋ ਬਹੁਤ ਔਕੜਾਂ ਦੇਖੀਆਂ ਅਤੇ ਆਖਿਰਕਾਰ ਘੁੰਮਣ ਨਿਕਲੇ ਆ ਜ਼ਿੰਦਗੀ ਜਿਉਣ, ਨਾਲੇ ਨਾਲੇ ਆਪਣੇ ਵਧੀਆ ਯਾਰਾਂ ਮਿੱਤਰਾਂ ਨੂੰ ਦਿਖਾ ਰਹੇ ਹਾਂ। ਸੋ ਮਿਲਦੇ ਹਾਂ ਤੁਹਾਨੂੰ ਜਦੋਂ ਟ੍ਰੇਨ ਆਊਗੀ, ਅਤੇ ਤਦ ਤੱਕ ਲਈ ਇੱਥੇ ਹੀ ਧੰਨਵਾਦ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸੋ ਦਿਖਾਉਂਦੇ ਹਾਂ, ਆਹ ਵੇਖੋ, ਚੈੱਕ ਕਰੋ ਬਾਈ, ਬਹੁਤ ਸੋਹਣਾ।
ਮਤਲਬ ਇਹ 'ਚ ਟ੍ਰੇਨਾਂ ਚੱਲਦੀਆਂ ਵੀ ਬਹੁਤ ਫਾਸਟ ਆ, ਮਤਲਬ ਬਹੁਤ ਸੋਹਣੀਆਂ ਲੱਗਦੀਆਂ ਚੱਲਦੀਆਂ ਵੀ। ਤੇ ਬਾਈ ਯਾਰ ਪੂਰੀ ਐਨ ਬੁਲਟ ਟ੍ਰੇਨ ਵਾਲੀ ਫੀਲਿੰਗ ਆ ਲਈ, ਜਿਵੇਂ ਫਿਲਮ ਬਾਈ ਜਮੀ ਉੱਦਾਂ ਦੀਆਂ ਨੇ। ਬਾਕੀ ਇਹਨਾਂ ਦਾ ਮਕੈਨਿਜ਼ਮ ਵੀ ਹੈ ਨਾ ਬਹੁਤ ਐਡਵਾਂਸ ਆ ਰਸ਼ੀਆ ਵਾਲਿਆਂ ਦਾ, ਕਿ ਜਦੋਂ ਆਪਾਂ ਏਅਰਪੋਰਟ ਤੋਂ ਇੱਧਰ ਟ੍ਰੇਨ ਵਾਲੇ ਸਟੇਸ਼ਨ 'ਤੇ ਆ ਰਹੇ ਸੀਗੇ ਬਾਈ, ਬਹੁਤ ਸਾਰੀਆਂ ਚੀਜ਼ਾਂ ਅੰਡਰ ਕੰਸਟਰਕਟ ਦਿਖੀਆਂ, ਮਤਲਬ ਕਿ ਬਹੁਤ ਸੋਹਣੀਆਂ ਨੇ। ਅੰਡਰ ਕੰਸਟਰਕਟ ਤੁਸੀਂ ਦੇਖ ਲਓ ਵੀ ਬਹੁਤ ਜ਼ਿਆਦਾ ਕੰਸਟਰਕਸ਼ਨ ਹੋ ਰਹੀ ਹੈ ਇੱਥੇ। ਸੋ ਦੇਸ਼ ਕਿੰਨਾ ਵੱਡਾ ਹੋ, ਸਾਹਮਣੇ ਵੀ ਕੰਸਟਰਕਸ਼ਨ। ਸੋ ਬਾਈ ਮਤਲਬ ਕਿ ਘੈਂਟ ਆ ਪੂਰਾ ਕੰਮ, ਪੂਰਾ ਪੂਰਾ ਸਿਰਾ ਏ। ਤੇ ਬਾਈ ਬਾਕੀ ਚੀਜ਼ਾਂ ਘੈਂਟ ਨੇ ਤੇ ਦਿਖਾਵਾਂਗੇ ਤੁਹਾਨੂੰ। ਦਰਵਾਜ਼ੇ ਵੀ ਐਂ ਖੁੱਲ ਜਾਂਦੇ ਨਾ, ਇਹਨਾਂ ਦੇ ਦਰਵਾਜ਼ੇ ਐਂ ਨਹੀਂ ਖੁੱਲਦੇ, ਪੂਰਾ ਐਡਵਾਂਸ ਮਕੈਨਿਜ਼ਮ ਆ ਪੂਰਾ। ਸੋ ਤੁਸੀਂ ਚੈੱਕ ਕਰ ਸਕਦੇ ਹੋ ਬਾਹਰ ਦਾ ਵਿਊ ਕੁਛ ਇੱਦਾਂ ਦਾ, ਤੇ ਆਹ ਇਹਨਾਂ ਦੀ ਟ੍ਰੇਨ ਆ। ਸੋ ਵਾਹ ਜੀ ਵਾਹ, ਆਹ ਇਹਨਾਂ ਦੀ ਬੋਗੀ ਆ। ਸੌਰੀ, ਸੋ ਮੇਰੇ ਪਿੱਛੇ ਬੈਕ ਸਾਈਡ ਤੇ ਹਨਾ ਆ ਵੀ ਇੱਕ ਚੀਜ਼ ਆ, ਵਾਹ ਵਧੀਆ ਹਨਾ। ਟ੍ਰੇਨਾਂ ਨੇ ਇਹਨਾਂ ਦੀਆਂ ਐਡਵਾਂਸ ਨੇ ਤੇ ਵਧੀਆ ਲਗਜ਼ੀਰੀਅਸ ਵੀ ਨੇ ਤੇ ਗੁੱਡ ਨੇ। ਸੋ ਬਾਈ ਤੁਹਾਨੂੰ ਆਪਣਾ, ਸੋ ਆਹ ਇੱਥੇ ਆਪਣਾ ਬੈਗ ਪਿਆ ਹੋਇਆ ਆ। ਸੋ ਇਹ ਆਪਣਾ ਡੱਬਾ, ਤੇ ਇੱਧਰੋਂ ਤੁਸੀਂ ਬਾਹਰ ਵੀ ਓ ਯਾਰ ਵਧੀਆ ਯਾਰ, ਇਹ ਟ੍ਰੇਨ ਨਾ ਓਕੇ ਆ ਪੂਰੀ। ਬਾਕੀ ਮਿੱਤਰੋ ਗੱਲਬਾਤ ਹੈ ਟ੍ਰੇਨ 'ਚ ਪੂਰੀ ਆ। ਆਪਣੇ ਵਾਲੀ ਤਾਂ ਤੁਹਾਨੂੰ ਪਤਾ ਹੁਣ, ਉਹਨਾਂ ਦੀ ਤਾਂ ਤਾਰੀਫ ਹੀ ਕੀ ਕਰਨੀ ਆ ਵੀ ਕਿਵੇਂ ਦੀਆਂ ਹੁੰਦੀਆਂ ਨੇ, ਕਿਵੇਂ ਦੀਆਂ ਨਹੀਂ। ਸੋ ਵਧੀਆ ਨੇ ਇੱਥੇ ਦੀਆਂ। ਸੋ ਬਾਕੀ ਤੁਹਾਨੂੰ ਦੇਖਾਂਗੇ, ਕਰਾਂਗੇ ਗੱਲਬਾਤ ਤੇ ਅੱਗੇ ਜਾ ਕੇ ਦੱਸਾਂਗੇ। ਓਕੇ, ਹਾਂਜੀ ਮਿੱਤਰੋ, ਤੁਹਾਨੂੰ ਇਹ ਟ੍ਰੇਨ ਬਾਰੇ ਇੱਕ ਵਧੀਆ ਚੀਜ਼ ਦੱਸਣੀ ਸੀ। ਸੋ ਦੇਖੋ ਉਹ ਸਾਹਮਣੇ ਹੋਇਆ, ਇਹਦੇ ਉੱਥੇ ਵੀ ਟੈਂਪਰੇਚਰ ਵਾਲਾ ਲੱਗਿਆ ਹੋਇਆ, ਠੀਕ ਆ। ਤੁਸੀਂ ਮੇਰੇ ਬਾਕੀ ਇੱਥੇ ਦੇ ਉੱਤੇ ਉਹ ਤੁਸੀਂ ਵੇਖ ਸਕਦੇ ਹੋ, ਤੇ ਉੱਧਰ ਵੀ ਆ ਸਾਹਮਣੇ। ਸੋ ਦੋਸਤੋ ਇੱਥੇ ਹਰ ਸੀਟ ਦੇ ਉੱਤੇ ਟੈਂਪਰੇਚਰ ਵਾਲਾ ਸਿਸਟਮ ਲੱਗਿਆ ਹੋਇਆ, ਕਿਉਂਕਿ ਇੱਥੇ ਠੰਡ ਬਹੁਤ ਹੁੰਦੀ ਆ। ਤੇ ਇੱਕ ਤੁਹਾਨੂੰ ਹੋਰ ਚੀਜ਼ ਦੱਸਦਾ, ਮਤਲਬ ਜਿਹੜੀ ਇੱਥੇ ਟ੍ਰੇਨ ਦੀ ਅਟੈਂਡੈਂਟ ਹਰ ਇੱਕ ਡੱਬੇ ਨੂੰ ਚਾਰ ਚਾਰ ਬੰਦੇ ਦਿੱਤੇ ਹੋਏ ਆ, ਸੋ ਕੰਮ ਕਰਨ ਵਾਸਤੇ। ਮੈਨੂੰ ਆਪ ਸਾਰਾ ਕੁਝ ਦੱਸ ਕੇ ਗਈ ਤੇ ਵਧੀਆ ਹਨਾ, ਮੈਂ ਸਾਰਾ ਕੁਝ ਦੱਸ ਕੇ ਗਈ ਵੀ ਕਿਵੇਂ ਕੀ ਕੀ ਆ। ਤੇ ਹੁਣੀ ਮੈਨੂੰ ਉਹਨੇ ਦੱਸਿਆ ਵੀ ਵਾਸ਼ਰੂਮ ਕਿੱਥੇ ਆ, ਕਿਵੇਂ ਯੂਜ਼ ਕਰਨਾ। ਦੇਖ ਲਓ ਇੱਥੋਂ ਤੱਕ, ਤੇ ਉੱਥੇ ਹਰ ਇੱਕ ਘੰਟੇ ਦੇ ਵਿੱਚ ਕਲੀਨਿੰਗ ਹੁੰਦੀ ਆ ਵਾਸ਼ਰੂਮ ਦੀ, ਮਤਲਬ ਆਪਣੇ ਵਾਲਿਆਂ ਦੀਆਂ ਟ੍ਰੇਨਾਂ ਵਾਂਗ। ਸੋ ਬਾਈ ਇੱਥੇ ਟ੍ਰੇਨਾਂ ਦੀ ਕੋਸਟ ਵੀ ਬਹੁਤ ਆ, ਮਤਲਬ ਤੁਸੀਂ ਲਾ ਲਓ ਕਿ ਹੈਗਾ ਸੀਗਾ ਆਪਣਾ ਬਾਰਾਂ ਸੌ ਤੇਰਾਂ ਸੌ ਕਿਲੋਮੀਟਰ ਆ, ਸੋ ਸ਼ਾਮ ਤੱਕ ਪਹੁੰਚਾਂਗੇ। ਸੋ ਇਹਦੀ ਕੋਸਟ ਵੀ ਸਾਨੂੰ ਤਿੰਨ ਹਜ਼ਾਰ ਪਰ ਟਿਕਟ ਪਈ ਆ। ਸੋ ਟ੍ਰੇਨ ਨੇ ਪਰ ਵਰਥ it ਨੇ। ਉਹ ਇਹ ਥੋੜ੍ਹੀ ਜਿਹੀ ਐਕਚੁਅਲੀ ਕਹਿ ਸਕਦੇ ਹਾਂ ਕਿ ਕੋਈ ਹੋਰ ਟ੍ਰੇਨ ਹੈ ਨਹੀਂ ਸੀ, ਇਸ ਕਰਕੇ ਅਸੀਂ ਆਹ ਟ੍ਰੇਨ ਲਈ ਆ। ਨਹੀਂ ਤਾਂ ਇਸ ਤੋਂ ਸਸਤੀਆਂ ਟ੍ਰੇਨਾਂ ਵੀ ਆਉਂਦੀਆਂ ਨੇ, ਮਤਲਬ ਸੋਲਾਂ ਕੁ ਸੌ ਦੇ ਵਿੱਚ ਵੀ ਆ ਜਾਂਦੀ ਹੈ ਇੱਕ, ਮਤਲਬ ਤਕਰੀਬਨ ਤਕਰੀਬਨ ਅੱਧੇ ਰੇਟ ਦੇ ਵਿੱਚ। ਵਾਹ ਵਾਹ, ਮਤਲਬ ਬਾਹਲਾ ਤਗੜਾ ਇਨਫਰਾਸਟਰਕਚਰ ਬਣਾਇਆ ਯਾਰ ਇਹਨਾਂ ਨੇ, ਰਸ਼ੀਆ ਨੇ। ਸੋ ਐਵੇਂ ਹੀ ਨਹੀਂ ਕਹਿੰਦੇ ਮਿੱਤਰੋ। ਇੱਕ ਚੀਜ਼ ਬਾਕੀ ਇੱਕ ਹੋਰ ਚੀਜ਼ ਆ, ਲੋਕੀ ਕਹਿੰਦੇ ਆ ਵਾਰ ਦਾ ਇੰਪੈਕਟ ਇੱਥੇ ਨਹੀਂ ਹੈਗਾ ਕੋਈ ਇੰਪੈਕਟ, ਹੈ ਨਾ। ਸੋ ਤੁਹਾਨੂੰ ਇਹ ਸਮਝਣ ਦੀ ਲੋੜ ਆ ਕਿ ਹਰ ਇੱਕ ਜਗ੍ਹਾ 'ਤੇ ਉਸ ਵਾਰ ਦਾ ਇੰਪੈਕਟ ਨਹੀਂ ਹੈਗਾ ਰਸ਼ੀਆ ਯੂਕਰੇਨ ਦਾ, ਕਿਉਂਕਿ ਮੈਨੂੰ ਸਟੇਸ਼ਨ ਦੇ ਉੱਤੇ ਯੂਕਰੇਨੀਅਨ ਬੰਦਾ ਵੀ ਮਿਲਿਆ ਅਤੇ ਉਹਨੂੰ ਇੰਗਲਿਸ਼ ਆਉਂਦੀ ਸੀ। ਸੋ ਮੈਂ ਉਹਨੂੰ ਦੋਸਤ ਵੀ ਬਣਾਇਆ, ਸੋ ਉਹਦੇ ਨਾਲ ਗੱਲ ਵੀ ਕੀਤੀ ਅਤੇ ਉਹਨਾਂ 'ਤੇ ਵਧੀਆ, ਹੈ ਨਾ। ਉਹਨੂੰ ਪੁੱਛਿਆ ਵੀ ਕੀ ਉੱਥੇ ਇੰਪੈਕਟ ਹੈਗਾ, ਸੋ ਉਹਨੇ ਕਿਹਾ ਵੀ ਨਹੀਂ, ਉੱਥੇ ਇੰਪੈਕਟ ਨਹੀਂ ਹੈਗਾ ਪੀਟਰਸਬਰਗ ਦੇ ਵਿੱਚ, ਅਤੇ ਮਤਲਬ ਰਿਮੋਟ ਏਰੀਆਜ਼ ਦੇ ਵਿੱਚ ਆ ਇੰਪੈਕਟ, ਹੈ ਨਾ, ਜਿਵੇਂ ਬਾਰਡਰ ਏਰੀਆਜ਼ ਹੋ ਗਏ, ਮਤਲਬ ਬਾਰਡਰ ਏਰੀਆਜ਼ ਦੇ ਨਾਲ ਨਾਲ ਲੱਗਦੇ ਪਿੰਡ, ਉੱਥੇ ਇੰਪੈਕਟ ਹੈਗਾ। ਤੁਸੀਂ ਬਾਕੀ ਆ ਚੈੱਕ ਕਰ ਸਕਦੇ ਹੋ ਮਿੱਤਰੋ। ਇਹ ਵਲੌਗ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਤੁਹਾਨੂੰ ਅਗਲੇ ਕਲਿੱਪ 'ਚ। ਹਾਂਜੀ ਮਿੱਤਰੋ, ਕੀ ਹਾਲ ਚਾਲ? ਸੋ ਫਾਈਨਲੀ ਬਾਰਾਂ ਘੰਟੇ ਤੋਂ ਬਾਅਦ ਆਪਾਂ ਪਹੁੰਚ ਗਏ ਆ ਸੈਂਟ ਪੀਟਰ। ਸੋ ਚੈੱਕ ਕਰੋ, ਓ ਹੋ ਹੋ, ਧੂੰਆਂ ਨਿਕਲ ਰਿਹਾ ਪੂਰਾ ਟ੍ਰੇਨਾਂ ਚੋਂ, ਤੇ ਆਪਾਂ ਪਹੁੰਚ ਗਏ ਹਾਂ ਜੀ ਸੈਂਟ ਪੀਟਰਬਰਗ।
ਵਾਹ ਜੀ ਵਾਹ। ਸੋ ਜਦੋਂ ਇਹ ਸ਼ਹਿਰ ਬਣ ਰਿਹਾ ਸੀ ਤਾਂ ਜਿਹੜਾ ਪੀਟਰਸ ਸੀਗਾ ਹਨਾ, ਤੇ ਉਹਨੇ ਮਤਲਬ ਉਸ ਟਾਈਮ ਵਾਸਤੇ ਸਾਰਾ ਪੱਥਰ ਕਿਤੇ ਹੋਰ ਲੱਗਣੋਂ ਰੋਕਤਾ ਸੀ ਰਸ਼ੀਆ 'ਚ। ਸੋ ਇਹ ਰਸ਼ੀਆ ਦਾ ਸਭ ਤੋਂ ਸੋਹਣਾ ਸ਼ਹਿਰ ਆ ਤੇ ਇਹਦੀ ਖੂਬਸੂਰਤੀ ਬਾ ਕਮਾਲ ਹੈ। ਤੁਹਾਨੂੰ ਚੱਲ ਕੇ ਵਿਖਾਵਾਂਗੇ। ਫਿਲਹਾਲ ਰਾਤ ਦੇ ਵੱਜੇ ਆ ਬਾਰਾਂ। ਸੋ ਆਪਾਂ ਜਾਈਏ ਤੇ ਲਈਏ ਉੱਥੇ ਰੂਮ ਰਾਮ ਤੇ ਸੋਈਏ ਹਨਾ। ਸੋ ਬਾਕੀ ਤੁਹਾਨੂੰ ਅੱਗੇ ਜਾ ਕੇ ਵਿਖਾਵਾਂਗੇ। ਸੋ ਅੱਜ ਦੀ ਟ੍ਰੇਨ ਪੂਰੀ ਗਿਆਰਾਂ ਬਾਰਾਂ ਘੰਟਿਆਂ ਦੀ, ਮਤਲਬ ਉਹ ਵੀ ਕਿਸੇ ਹੋਰ ਦੇਸ਼ ਦੇ ਵਿੱਚ। ਸੋ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਸੋ ਇਹ ਵਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਦਾ ਜਿਹੜਾ ਕੰਟੈਂਟ ਆ ਉਹ ਅਗਲੇ ਵਲੌਗਸ 'ਚ ਆਊਗਾ। ਸੋ ਜੁੜੇ ਰਹੋ ਤਦ ਤੱਕ ਲਈ ਸਾਡੇ ਨਾਲ ਮੇਰੀ ਰਸ਼ੀਆ ਜਰਨੀ ਦੇ ਵਿੱਚ। ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਧੰਨਵਾਦ। ਸੋ ਆਪਾਂ ਸਟੇਸ਼ਨ ਤੇ ਖੜੇ ਹਾਂ ਅੰਦਰ ਸੈਂਟ ਪੀਟਰ। ਸੋ ਬਾਈ ਸਟੇਸ਼ਨ ਬਹੁਤ ਸੋਹਣਾ ਬਣਿਆ ਹੋਇਆ, ਬਾ ਕਮਾਲ ਆ। ਤੇ ਤੁਸੀਂ ਦੇਖ ਸਕਦੇ ਹੋ ਬਾਈ ਹਨਾ, ਆ ਇੱਥੇ ਮਤਲਬ ਬਹੁਤ ਪੁਰਾਣਾ ਬਣਿਆ ਹੋਇਆ, ਮਤਲਬ ਕਿ ਬਹੁਤ ਸੋਹਣਾ ਵੀ ਆ। ਤੇ ਬਾਈ ਤੁਸੀਂ ਆਹ ਚੀਜ਼ ਚੈੱਕ ਕਰੋ ਯਾਰ, ਮਤਲਬ ਇਹਨਾਂ ਦੀ ਇੱਕ ਇੱਕ ਮੰਜ਼ਲ ਵੀ ਨਾ ਸਾਲੀ ਦੋ ਦੋ ਮੰਜ਼ਲਾਂ ਵਰਗੀ ਆ। ਸੋ ਇਹ ਜਿਹੜੇ ਸਟੇਸ਼ਨ ਆ ਇਹ ਆਲਮੋਸਟ ਸਾਰੇ ਸੋਵੀਅਤ ਟਾਈਮ ਦੇ ਬਣਾਏ ਹੋਏ ਆ ਤੇ ਇਹ ਹਨਾ ਨਿਊਕਲੀਅਰ ਹਮਲਿਆਂ ਤੋਂ ਬਚਣ ਲਈ ਵੀ ਬਣਾਏ ਹੋਏ ਆ, ਜਾਂ ਕੋਈ ਵਾਰ ਵਗੈਰਾ ਲੱਗਦੀ ਆ ਉੱਥੇ, ਤਾਂ ਕਿ ਇਹਨਾਂ ਦੇ ਲੋਕਾਂ ਨੂੰ ਕੱਢਿਆ ਜਾ ਸਕੇ। ਸੋ ਆਪਣੇ ਲੋਕਾਂ ਬਾਰੇ ਬਹੁਤ ਸੋਚਦੇ ਆ ਇਹ, ਆਪਣੇ ਵਾਲਾ ਵਰਗਾ ਹਾਲ ਨਹੀਂ ਹੈਗਾ ਇੱਥੇ। ਸੋ ਟ੍ਰੇਨ ਜਿਹਦੇ 'ਚ ਆਏ ਸੀ ਉਹ ਵੀ ਬਹੁਤ ਵਧੀਆ ਸੀ ਹਨਾ, ਕੋਈ ਪ੍ਰੋਬਲਮ ਨਹੀਂ ਸੀ ਵਿੱਚ, ਖਾਣ ਪੀਣ ਨੂੰ ਵੀ ਸੀ। ਸੋ ਇੱਥੇ ਦੇ ਲੋਕਾਂ ਦੇ ਹਿਸਾਬ ਨਾਲ ਬਹੁਤ ਵਧੀਆ ਸਹੂਲਤ ਦੇ ਰਹੇ ਨੇ ਇੱਥੇ। ਇੱਥੇ ਨੋ ਡਾਊਟ ਮਹਿੰਗਾਈ ਹੈਗੀ ਆ, ਪਰ ਸੋਹਣਾ ਬਹੁਤ ਆ ਤੇ ਸਹੂਲਤਾਂ ਵੀ ਨੇ ਜੇ ਮਹਿੰਗਾਈ ਆ। ਸੋ ਬਾਕੀ ਹੁਣ ਤੁਹਾਨੂੰ ਮਿਲਾਂਗੇ, ਚੱਲਦੇ ਹਾਂ ਅੱਗੇ ਤੇ ਧੰਨਵਾਦ ਤੁਹਾਡਾ ਇਹ ਵਲੌਗ ਵੇਖਣ ਲਈ।